ਪੰਜਾਬ ਵਿੱਚ ਯੋਧ ਨਸ਼ਾ ਵਿਰੋਧੀ ਤਹਿਤ ਫਤਿਹਗੜ ਸਾਹਿਬ ਦੇ ਵਿੱਚ ਨਸ਼ੇ ਦੇ ਖਿਲਾਫ ਕਾਰਵਾਈ ਕੀਤੀ ਗਈ ਮੰਡੀ ਗੋਬਿੰਦਗੜ ਦੀ ਟੇਹਾ ਕਲੋਨੀ ਦੇ ਵਿੱਚ ਇੱਕ ਨਸ਼ਾ ਤਸਕਰ ਦਾ ਘਰ ਤੋੜਿਆ ਗਿਆ ਐਸਐਸਪੀ ਸ਼ੁਭਮ ਮਗਰਵਾਲ ਪਾਰੀ ਪੁਲਿਸ ਫੋਰਸ ਦੇ ਸਮੇਤ ਮੌਕੇ ਤੇ ਪਹੁੰਚੇ ਜੀ.ਸੀ.ਬੀ ਦੀ ਮਾਤਾ ਦੇ ਨਾਮ ਦਾ ਨਸ਼ਾ ਤਸਕਰ ਦਾ ਘਰ ਤੋੜਿਆ ਗਿਆ ਇਸ ਪ੍ਰਾਪਰਟੀ ਤੇ ਕੁਝ ਦਿਨ ਪਹਿਲਾਂ ਹੀ ਨੋਟਿਸ ਭਗਾਇਆ ਗਿਆ ਸੀ ਅਤੇ ਸਬੰਧਿਤ ਪ੍ਰਾਪਰਟੀ ਮਾਲਕ ਨੂੰ ਰਿਕਾਰਡ ਪੇਸ਼ ਕਰਨ ਲਈ ਕਿਹਾ ਗਿਆ ਸੀ ਮਗਰ ਉਹ ਕੋਈ ਰਿਕਾਰਡ ਪੇਸ਼ ਨਹੀਂ ਕਰ ਸਕਿਆ ਤੇ ਅੱਜ ਪੁਲਿਸ ਜੀ.ਸੀ.ਬੀ ਲੈ ਕੇ ਪਹੁੰਚੀ ਇਹਦੇ ਵਿੱਚ ਨਗਰ ਕੌਂਸਲ ਪ੍ਰਸ਼ਾਸਨ ਨੇ ਵੀ ਸਰ ਦੇ

ਸਣੇ ਕਿਉਂਕਿ ਉਹਨਾਂ ਨੂੰ ਸਾਨੂੰ ਝਲਾਉਂਦੀ ਹੈ ਜਾਂ ਫੋਰਸ ਸਾਨੂੰ ਡਿਮਾਂਡ ਹੁੰਦੀ ਹੈ ਕਿਉਂਕਿ ਕੋ ਪ੍ਰਾਪਰਟੀ ਇਮਪਰੂਵਮੈਂਟ ਹੈ ਜਾਂ ਇਲੀਗਲੀ ਕੰਸਟਰਕਟਡ ਹੈ ਔਰ ਉਹ ਵਿਅਕਤੀ ਨਸ਼ੇ ਦਾ ਵੀ ਆਦੀ ਹਨ ਜੀ ਨਸ਼ਾ ਵੇਚਣ ਦਾ ਜਿਹੜਾ ਕਿ ਇਸ ਕੇਸ ਦੇ ਵਿੱਚ ਸੀਗਾ ਤੇ ਅੱਗੇ ਵੀ ਇਸ ਤਰੀਕੇ ਦੀ ਜਿਹੜੀ ਸਰ ਆਮ ਤੌਰ ਤੇ ਕਾਰਵਾਈ ਹੁੰਦੀ ਹੈ ਪੁਲਿਸ ਪ੍ਰਸ਼ਾਸਨ ਮੁਰਦਾਬਾ ਦੇ ਨਾਰੇ ਅੱਜ ਪਰ ਤੁਹਾਡੀ ਜਿੰਦਾਬਾਦ ਦੇ ਨਾਰੇ ਲੱਗ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਰਹਿਣ ਜਿਸ ਤਰੀਕੇ ਨਾਲ ਆਮ ਲੋਕਾਂ ਵੱਲੋਂ ਤੁਹਾਨੂੰ ਅੱਜ ਇੱਥੇ ਸਹਿਯੋਗ ਦਿੱਤਾ ਜਾ ਰਿਹਾ ਸ਼ਲਾਘਾ ਕੀਤੀ ਜਾ ਰਹੀ ਹੈ ਕਾਰਵਾਈ ਦੀ ਜੀ ਇਹ ਸਾਰੀ ਜੀ ਲੋਕਾਂ ਦੇ ਸਹਿਯੋਗ ਦੇ ਨਾਲ ਜੀ ਲੋਕਾਂ ਦੇ ਕੋਪਰੇਸ਼ਨ ਦੇ ਨਾਲ ਤੇ ਪੰਜਾਬ ਦੇ ਵਿੱਚ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ ਇਹ ਕੋਈ ਇੱਕ ਏਜੰਸੀ ਦੀ ਇੱਕ ਏਜੰਸੀ ਦੇ ਅਫਰਟਸ ਦੇ ਨਾਲ ਹੱਲ ਨਹੀਂ ਹੋਣਾ ਇਹ ਸਾਰੀ ਏਜੰਸੀਜ਼ ਨੇ ਔਰ ਸਭ ਤੋਂ ਜ਼ਿਆਦਾ ਸਾਡੇ ਜਿਹੜੀ ਜਨਤਾ ਨੇ ਸਾਡੇ ਜਿਹੜੇ ਲੋਕੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਆਪਾਂ ਇਹਨੂੰ ਨਚੀਟਣਾ ਹੈ ਤੇ ਅੱਜ ਆ ਜਿਹੜੇ ਹੈਗੇ ਆਪਾਂ ਉਸੇ ਅੱਜ ਕੜੀ ਦੇ ਵਿੱਚ ਜਿਹੜੀ ਸਿਵਲ ਪ੍ਰਸ਼ਾਸਨ ਵੱਲੋਂ ਇਹ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਗਈ ਸੀ ਤੇ ਆਕੇ ਕਿਉਂਕਿ ਜਦੋਂ ਪਤਾ ਲੱਗਿਆ ਇਹ ਨਸ਼ੇ ਨਵੈਚਨ ਦੇ ਵੀ ਆਦੀ ਸਨ ਤੇ ਪੁਲਿਸ ਦੇ ਸਹਿਯੋਗ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਸਹਿਯੋਗ ਦੇ ਨਾਲ ਅੱਜ ਤੇ ਡਿਮੋਲਿਸ਼ਨ ਸਰ ਸਰੋਚਨਾ ਜੀ ਵੀ ਇੱਕ ਇੱਕ ਦਾਵਾ ਕਰਦੀ ਹੈ ਕਿ ਕਿ ਉਸ ਦੇ ਜਿਹੜੇ ਇਹ ਇਹ ਪੂਰੀ ਕਲੋਨੀ ਨਸ਼ਾ ਵੇਚਦੀ ਹੈ ਕਿ ਆਨਲ ਦੇ ਵਿੱਚ ਉਹ ਸਾਰੀਆਂ ਫੈਮਿਲੀ ਆਇਡੈਂਟੀਫਾਈ ਕੀਤਾ ਜਾਵੇਗਾ ਜੀ ਮੇਰੇ ਇਹ ਸਾਰਿਆਂ ਨੂੰ ਸਖਤ ਚੇਤਾਵਨੀ ਹੈ ਜੀ ਇਹ ਪਹਿਲੀ ਜਿਹੜੀ ਹੈਗੀ ਆ ਨਹੀਂ ਆਕੇ ਵੀ ਇਸ ਤਰੀਕੇ ਦੀ ਕਾਰਵਾਈ ਜਾਰੀ ਰਹੂਗੀ ਤੇ ਆਪਾਂ ਆਪ ਵਿਖੇ ਦੇ ਵਿੱਚ ਜਿਹੜੀ ਵੀ ਪ੍ਰਾਪਰਟੀ ਕੋਈ ਇਲੀਗਲੀ ਕੰਸਟਰਕਟਡ ਹੈ ਜਿਹੜਾ ਸਿਵਲ ਪ੍ਰਸ਼ਾਸਨ ਉਹ ਫਾਈਂਡ ਆਊਟ ਕਰਦਾ ਉਹ ਪ੍ਰੋਪਰ ਪ੍ਰੋਸੀਜਰ ਦੇ ਨਾਲ ਤੇ ਪ੍ਰੋਪਰ ਲਾ ਫੋਲੋ ਕਰਦੇ ਆਪਾਂ ਉੱਤੇ ਕਾਨੂੰਨ ਕਰਦੀ ਹੈ ਜਿਹੜੀ ਇਹ ਕਿਤਾ ਇਲੀਗਲ ਜਿਹੜੀ ਬਿਲਡਿੰਗ ਬਣੀ ਸੀ ਤੇ ਉਸ ਉੱਪਰ ਇਹਨਾਂ ਪਰਮੈਸੇ ਦਾ ਵੀ ਕਲੇਮ ਲਾਇਆ ਗਿਆ ਵੀ ਇਹ ਨਸ਼ਾ ਤਸਕਰ ਸੀਗੀ ਤੇ ਅੱਜ ਪੰਜਾਬ ਸਰਕਾਰ ਵੱਲੋਂ ਇਹਦਾ ਕੰਮ ਤਾਂ ਤੇ ਸਾਡੀ ਕਮਿਸ਼ਨ ਕਮੇਟੀ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ ਬਿਲਡਿੰਗ ਢਾਈ ਜਾ ਰਹੀ ਹੈ ਤੇ ਕਿ ਸਾਡੀ ਪੰਜਾਬ ਸਰਕਾਰ ਦਾ ਜੀਰੋ ਟੋਲਰੈਂਸ ਦੇ ਉੱਪਰ ਬਹੁਤ ਵਧੀਆ ਕਦਮ ਹੈ ਤੇ ਉਹਨਾਂ ਨੇ ਕਿਹਾ ਸਾਡੇ ਸੀਐਮ ਸਾਹਿਬ ਨੇ ਕਿਹਾ ਵੀ ਜਿਹੜਾ ਵੀ ਨਸ਼ਾ ਵੇਚਦਾ ਸਾਡੀ ਜੀਲ ਉਹ ਜਾ ਤਾਂ ਭੱਜ ਜਾਣ ਜਾਂ ਸਲੰਡਰ ਕਰ ਦੇ ਜਾਂ ਨਸ਼ਾ ਵੇਚਣਾ ਬੰਦ ਕਰ ਦੇ ਬਹੁਤ ਵਧੀਆ ਉਪਤਮ ਹੈ ਤੇ ਸਰਕਾਰ ਦਾ ਬਹੁਤ ਦੇ ਅਸੀਂ ਵੀ ਸਾਰੇ ਨਸ਼ਾ ਤਸਕਰ ਲੋਕ ਕਰਦੇ ਨਸ਼ੇ ਦਾ ਕੰਮ ਕਰਦੇ ਨੇ ਉਹਨਾਂ ਨੂੰ ਅਸੀਂ ਇਹੀ ਕਹਿੰਦੇ ਆ ਕਿ ਭਾਈ ਜਾ ਛੱਡੋ ਨਸ਼ਾ ਵੇਚਣਾ ਜਾਂ ਤੋਂ ਆਪਣਾ ਜੇਤੀ ਤੇ ਕਾਰਵਾਈ ਕੋਲ ਤਿਆਰ ਹੋ ਤੇ ਸਾਰੀ ਇਨਲੈਨ ਕਲੋਨੀ ਦੇਖੋ ਕਿ ਕਿ ਦਾ ਮਹਿਲ ਬਣਾਇਆ ਹੋਇਆ ਸੀਗਾ ਸਾਰਾ ਉਹ ਪੈਸਾ ਕਹਨ ਮੁਤਾਬਕ ਵੀ ਇਹ ਸਾਰਾ ਪੈਸਾ ਦੋ ਰੰਗ ਦਾ ਪੈਸਾ ਲੱਗਿਆ ਸੀ ਕਿ ਮਸ਼ੀਨ ਦਾ ਪੈਸਾ ਲੱਗਿਆ ਸੀ ਇੱਥੇ ਤੇ ਇਹ ਕਾਰਵਾਈ ਅੱਜ ਕਿਹਦੇ ਖਿਲਾਫ ਕੀਤੀ ਗਈ ਹੈ ਜਾਂ ਜਿਹੜੀ ਮੁਜ਼ਾਇਜ ਜਿਹੜੀ ਹੈ ਦੋਨੋਂ ਦੋਨੋਂ ਗਲਾਨਾ ਨਸ਼ਾ ਵੀ ਉਹ ਜੋ ਸਰਕਾਰ ਦੇ ਪਤਾ ਲੱਗਿਆ ਵੀ ਇਹ ਬੰਦੇ ਕਾਫੀ ਜਿਆਦਾ ਨਸ਼ਾ ਬੀਚਦੇ ਨੇ ਸੀ ਇਸ ਤੋਂ ਬਾਅਦ ਜਦੋਂ ਸਾਡੀ ਕੋਈ ਇਥੇ ਕੌਂਸਲ ਪਾਕਤੇ ਸਾਰੀ ਸਾਰੀ ਵੀ ਨਿਆਇ ਕੀਤੀ ਵੀ ਸੀ ਤੇ ਦੋਨੋਂ ਗੱਲਾਂ ਨਾਲ ਨੇ ਨਜਾਇਜ਼ ਸਾਰੀ ਵੀ ਕੀਤੀ ਹੈ ਬਦ ਨਸ਼ਾ ਦਾ ਕਾਰੋਬਾਰ ਨਹੀਂ ਹੈ ਸਰਕਾਰੀ ਗ੍ਰੰਤ ਕਰੇ ਕਿ ਪੂਰੀ ਕਲੋਨੀ ਤੇ ਵੀ ਕਾਰਵਾਈ ਪੂਰੀ ਕਲੋਨੀ ਤੇ ਜੋ ਇੱਕ ਪੁਰਾਣਾ ਹਾਈ ਕੋਰਟ ਸਟੇਪ ਆਈ ਸੀ ਉਹ ਹਫਤਾ ਉਹਨਾਂ ਨੇ ਕੀ ਮੰਗਿਆ ਇਹ ਨੈਮੈਗਨਾਸਟ੍ਰਿਕ 1 ਵੀਕ ਤੱਕ ਹੈ ਉਸ ਤੋਂ ਬਾਅਦ ਅਸੀਂ ਫਿਰ ਪੂਰੀ ਕਾਨੂੰਨੀ ਕਈ ਕਾਰਵਾਈ ਕਰਾਂਗੇ ਜਲੀ ਨਿਆਇ ਕਿੰਨੇ ਕਰਾਉਣਾ ਨੋਟਿਸ ਜਾਰੀ ਕੀਤੇ ਨੇ ਇਹ ਸਾਰੇ ਜਿੰਨੇ ਇੱਕ ਨੋਟਿਸ ਤਾਂ ਕਰੀਏ ਜੇ ਇਹਨਾਂ ਦੇ ਹੁਣ ਜਗ੍ਹਾ ਸਾਡੀ ਹੈ ਜੀ ਉਹ ਕਹਿੰਦਾ ਗਿਆ ਪਹਿਲਾਂ ਮੈਂ ਤਿੰਨ ਚਾਰੋਂ ਨੋਟਸ ਪਕਾ ਤਾ ਬਾਹਰ ਚੱਕਿਆ ਦਿਖਿਆ ਸੀ ਬਾਹਰ ਲਿਕੇ ਚਲ ਕੇ ਆਇਆ ਸਾਰੀ ਜਿਹੜੀ ਸਾਰੀ ਲੈਵਲ ਕੋਣੀ ਟੋਟਲ ਤੇ ਇਸੀ ਸਾਰਿਆਂ ਨੂੰ ਤਾਨਾ ਕਰਦੇ ਆ ਮਿਨਸ਼ੀ ਵਾਲੇ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਹੈ ਜਿਹਦੀ ਵੀ ਨਿਆਂ ਕਬਜ਼ੇ ਕੀਤੇ ਨੇ ਉਹਨਾਂ ਨੂੰ ਵੀ ਕਹਿੰਨੇ ਆ ਕਿ ਆਪਾਂ ਆਪੇ ਕਬਜ਼ੇ ਛੱਡ ਦੇਣ ਤਾਂ ਕਿ ਸੋਨਾ ਵਾਤਾਵਰਣ ਸਕੇ ਸਾਡਾ ਸੋਹੜਾ ਪੰਜਾਬ ਬਣ ਸਕੇ ਇੱਕ ਕੁੜਛੂ ਪਹਿਲਾਂ ਵੀ ਜਿਹੜਾ ਕੇਸ ਆਫ ਚੁੱਕਿਆ ਨੇ ਨਿਆਂ ਦੇ ਥੋੜੀ ਸਾਰੀ ਬਾਹਰ ਦੇ ਤੇ ਕਿਹੜੀ ਕਿਹੜੀ ਜੇ ਹਾਰ ਉਹ ਹਾਰ ਚੁੱਕੇ ਨੇ ਤਾਂ ਹੀ ਉਹ ਕਾਰਵਾਈ ਸ਼ੁਰੂ ਕੀਤੀ ਹੈ ਨਾ ਜੀ ਠੀਕ ਹੈ थैंक यू प्रॉपर्टी बेचने और खरीदने के लिए संपर्क करें फेयर डील प्रॉपर्टीज